ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਨਗਰ ਸੁਲਤਾਨਵਿੰਡ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਲਗਭਗ ਵੀਡੀਓ ਜਿਹੜੀ ਬਿਲਕੁਲ ਸ਼ਹਿਰ ਦੇ ਲਾਗੇ। ਉਹ ਸਾਰਾ ਉੱਧਰ ਉਹ ਸਫੇਦਿਆਂ ਤੋਂ ਪਾਰ ਜਿਹੜਾ ਸਾਰਾ ਸ਼ਹਿਰ ਹੀ ਆ। ਚਾਟੀਵਿੰਡ ਵਾਲਾ ਜਿਹੜਾ ਨਵਾਂ ਪੁਲ ਬਣਿਆ ਉਹਦੇ ਲਾਗੇ ਹੀ ਤੇ ਇੱਥੇ ਫਲੈਟਾਂ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ। ਤੇ ਇੱਕੋ ਹੀ ਗਾਂ ਜਿਹੜੀ ਅੱਜ ਵਿਕਾਊ ਕੀਤੀ ਵੀਰ ਜੀ ਹੁਣਾਂ ਨੇ, ਵਪਾਰ ਦਾ ਕੰਮ ਨਹੀਂ ਹੈ, ਘਰ ਦੇ ਹੀ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਵੀਰ ਜੀ ਕਰੀ ਆਪਣਾ।
ਜੀ, ਨਾਮ ਮੇਰਾ ਸੁਖਬੀਰ ਸਿੰਘ ਆ।
ਹਾਂਜੀ।
ਤੇ ਫੋਨ ਨੰਬਰ 8146196996।
ਠੀਕ ਹੈ ਜੀ। ਤੇ ਸ਼ਹਿਰ ਆਪਣਾ ਅੰਮ੍ਰਿਤਸਰ ਹੈ ਨਾ?
ਸ਼ਹਿਰ ਅੰਮ੍ਰਿਤਸਰ, ਹਾਂਜੀ ਹਾਂਜੀ।
ਚਾਟੀਵਿੰਡ ਵਾਲੇ ਪਾਸੇ, ਸੁਲਤਾਨਵਿੰਡ ਵਾਲੇ ਪਾਸੇ।
ਜਦੋਂ ਇਧਰੋਂ ਅਲਫਾ 1 ਵੱਲੋਂ ਜਾਂ ਗੋਲਡਨ ਗੇਟ ਤੋਂ ਆਉਣਾ ਤੇ ਬਾਬਾ ਗੁਲਾਬ ਦਾਸ ਦਾ ਜੀ ਗੁਰਦੁਆਰਾ ਸੜਕ ਦੇ ਉੱਤੇ, ਉਦੋਂ ਅੰਦਰ ਆ ਜਾਓ।
ਹਾਂਜੀ, ਜਿਹੜਾ ਬਾਈਪਾਸ ਹੈ ਸੁਲਤਾਨਵਿੰਡ ਵਾਲਾ, ਬਾਈਪਾਸ ਦੇ ਉੱਪਰ ਹੀ ਆ ਹਨਾ,
ਆ ਸਿਲਵਰ ਸਟੇਟ ਤੇ ਰਾਧਾ ਸਵਾਮੀਆਂ ਦਾ ਡੇਰਾ ਨਾਲ ਹੀ ਆ।
ਤੇ ਗੋਲਡਨ ਕਲੋਨੀ ਦੇ ਲਾਗੇ ਹਨਾ।
ਹਾਂਜੀ।
ਠੀਕ ਹੈ। ਤੇ ਘਰ ਦੇ ਪਸ਼ੂ ਕੇ ਵਪਾਰ ਦਾ ਕੰਮ ਕਰੀਦਾ ਜੀ?
ਨਹੀਂ ਵੀਰ ਜੀ, ਇਹ ਘਰ ਦੇ ਹੀ ਆ ਵੀਰ ਜੀ। ਇਹ ਗਾਂ ਪਿਛਲੀ ਵਾਰ ਲਈ ਸੀ, ਵੀਡੀਓ ਤੇ ਲਈ ਸੀ ਕਮਲ ਵੀਰ ਜੀ ਕੋ, ਤੁਹਾਡੀ ਵੀਡੀਓ ਤੇ ਆਂਦੀ ਸੀ
ਅੱਛਾ ਅੱਛਾ, ਸਾਡੀ ਵੀਡੀਓ ਤੋਂ ਲਿਆਂਦੀ ਸੀ ਆਪਣੇ ਕਮਲ ਵੀਰ ਭਗਵਾਨਪੁਰੇ ਵਾਲਿਆਂ ਕੋ।
ਭਗਵਾਨਪੁਰੇ ਵਾਲੇ ਕੋ।
ਠੀਕ ਹੈ।
ਇਹ ਉਹਨਾਂ ਨੇ ਸਾਨੂੰ 18 ਕਿਲੋ ਦੀ ਗਰੰਟੀ ਦਿੱਤੀ ਸੀ।
ਅੱਛਾ
ਇਹ ਉਦੋਂ 25 ਮਈ ਸੀ ਤੇ 25 ਮਈ ਨੂੰ ਇਹ ਸੂਈ ਸੀ।
ਅੱਛਾ
ਇਹ 10 ਕੁ ਦਿਨਾਂ ਦੇ ਵਿੱਚ ਵਿੱਚ ਹੀ 24 ਕਿਲੋ ਤੇ ਚਲੇ ਗਈ ਤੇ ਅਸੀਂ ਤਾਂ 24 ਤੇ ਚਲੇ ਗਈ।
ਅੱਛਾ, ਉਹਨਾਂ 18 ਲੀਟਰ ਕਿਹਾ ਸੀ ਤੇ 24 ਤੇ ਪਹੁੰਚ। ਅੱਛਾ
ਅਸੀਂ ਸੋਚਿਆ ਸ਼ਾਇਦ ਹੋਰ ਵੀ ਪਲੱਸ ਕਰ ਜੇ, ਪਰ ਉਦੋਂ ਨਾ ਵੀਰ ਜੀ ਇਹ ਸਾਡੇ ਕੋਲ ਇੱਥੇ ਬੱਤੀ ਦਾ ਪ੍ਰਬੰਧ ਨਹੀਂ ਹੈਗਾ, ਸਾਡੀ ਰਿਹਾਇਸ਼ ਪਰਾਂ ਵਾ 2 ਕਿਲੋਮੀਟਰ, ਘਰ ਵੱਖਰਾ।
ਅੱਛਾ, ਠੀਕ ਹੈ। ਘਰ ਵੱਖਰਾ ਤੇ ਪਸ਼ੂ ਵੱਖਰਾ।
ਇਹ ਇੱਥੇ ਇਹਨੂੰ ਮੱਖ ਤੇ ਗਰਮੀ ਨੇ ਇੰਨਾ ਕੁ ਸਤਾਇਆ, ਫਿਰ ਇਹ ਵੱਧ ਨਹੀਂ ਸਕੀ, 24 ਤੋਂ ਵਾਪਸ ਆਈ।
ਅੱਛਾ, ਫਿਰ ਮਤਲਬ 24 ਤੋਂ ਵਾਪਸ ਆ ਗਈ, ਨਹੀਂ ਤੇ 24 ਤੋਂ ਵੀ ਇਹਨੇ ਪਲੱਸ ਚੱਲ ਜਾਣਾ ਸੀ ਹੋਰ।
ਇਹ ਵੀਰ ਜੀ ਇਹਦੀ 4 ਫੈਟ ਜੇ।
ਅੱਛਾ
ਇਹ 6 ਮਹੀਨੇ ਦੁੱਧ ਦੇ ਕੇ ਜਦੋਂ ਸਿਆਲ ਹੋਇਆ ਫਿਰ ਸੱਜਰ ਹੋ ਗਈ।
ਅੱਛਾ, ਸਿਆਲਾਂ 'ਚ ਫੇਰ।
ਹਾਂਜੀ, ਇਹ ਸਿਆਲ ਫਿਰ ਸੱਜਰ ਹੋ ਗਈ।
ਠੀਕ ਆ
ਹਾਂ, ਇਹ ਤੇ ਇਹਦੇ ਪਿੰਕ ਥਣ ਜੇ ਤੇ ਮੋਗੇ ਅੱਗੇ ਚਵਾਈ ਇਹਦੀ।
ਠੀਕ ਆ। ਇਹਨਾਂ ਡਿਟੇਲ 'ਚ ਆਪਾਂ ਤਾਂ ਕਰਕੇ ਦੱਸਣੇ ਕਿਉਂਕਿ ਵੀਰ ਜੀ ਉਹਨਾਂ ਨੇ ਸੂਆ ਚੋਇਆ ਵਾ ਤੇ ਫਿਰ ਜਿਹੜੀਆਂ ਜਿਹੜੀਆਂ ਗੱਲਾਂ ਵਾ ਉਹ ਸਾਰੀਆਂ ਆਪਾਂ ਤੁਹਾਨੂੰ ਦੱਸਣੇ ਆ।
ਤੇ ਇਹ ਪਿਓਰ ਪਹਿਲਣ ਆ।
ਅੱਛਾ
ਇਹਦੇ ਜਿਹੜੇ ਅਗਲੇ ਦੰਦ ਟੁੱਟਿਆਂ ਵੀ ਚਲੋ ਅਸੀਂ ਬਹੁਤਾ ਨਹੀਂ ਜਾਣਦੇ ਕਿੰਨੀ ਆ। ਇਹ ਖੀਰੀ ਕਰਕੇ ਲਈ ਸੀ, ਦੰਦ ਟੁੱਟਿਆਂ ਵੀ ਇਹਦੇ ਮੇਰੇ ਖਿਆਲ ਨਾਲ 8-9 ਮਹੀਨੇ ਹੋਣਗੇ।
ਹਾਂਜੀ,
ਦੋ ਇੱਕ ਮੈਂ ਲਮਕ ਗਿਆ ਸੀ ਤੇ ਪੁੱਟਿਆ ਸੀ ਆਪਣੇ ਹੱਥੀਂ,
ਚਲੋ ਦਿਖਾ ਹੀ ਦੋ ਦੰਦ ਇੱਕ ਵਾਰੀ ਪੁੱਟ ਕੇ।
ਪਰ ਇਹਨਾਂ ਸਾਨੂੰ।
ਆ ਦੇ ਸਕਦੇ ਛਿੱਗੀ ਦੇ ਬਰਾਬਰ ਕਰਨ ਦੀ ਹੁਣ ਸਾਈਡ ਵਾਲੇ ਜੇ ਉਤਰਾ ਹੀ ਆ ਤੇ ਛਿੱਗੀ ਦੇ ਜਿਹੜੇ ਦਈ ਆ ਬਰਾਬਰ ਕਰਨ। ਹੁਣ ਦੂਸਰਾ ਸੂਆ ਇਹਦਾ ਹਨਾ, ਤੇ ਪਹਿਲਾਂ ਉਦੋਂ ਪਹਿਲੇ ਸੂਵੇ ਤੋਂ ਹੀ ਲਿਆਂਦੀ ਸੀ।
ਹਾਂਜੀ ਹਾਂਜੀ, ਪਹਿਲੇ ਸੂਈ ਆਂਦੀ, ਬਿਲਕੁਲ ਨਿੱਕੀ ਜਿਹੀ ਇਹ ਉਦੋਂ ਲਿਆਂਦੀ।
ਅੱਛਾ,
ਹੁਣ ਤੇ ਇੱਥੇ ਸਗੋਂ ਖਾ ਪੀ ਕੇ ਵੱਡੀ ਹੋ ਗਈ ਹੈ, ਜਵਾਨ ਹੋ ਗਈ ਹੈ।
ਜਵਾਨ ਹੋ ਗਈ ਹੁਣ ਥੋੜੀ ਅੱਗੇ ਨੂੰ। ਤੋਰੋ ਹਾਂ ਇੱਕ ਵਾਰੀ ਇਹਨੂੰ। ਇਹ ਉਤਰਾ ਟਾਈਮ ਕਿੰਨਾ ਕੁ ਲੈ ਜਾਊਗੀ?
ਵੀਰ ਜੀ 5 ਤੋਂ 7 ਦਿਨ ਲੈ ਜਾਏਗੀ
ਠੀਕ ਆ। ਤੇ ਐਰਕੀ ਦੇ ਉਤਰਾ ਮੌਸਮ ਵੀ ਚੰਗਾ ਵਾ,
ਐਰਕੀ ਦੇ ਵੀਰ ਜੀ।
ਦੁੱਧ ਕਿੰਨਾ ਕੁ ਚਵਾਈ ਜਾਊਗੀ?
ਮੈਂ ਕਿਹਾ ਵੀ ਇਹ ਸੇਵਾ ਕਰ ਲੇ, ਦੁੱਧ ਨਹੀਂ ਥੱਲੇ ਮੁੱਕਦਾ।
ਹਾਂਜੀ। ਅੱਛਾ
ਹਾਂ, ਇਹਦਾ ਤਾਂ ਬਹਾਨਾ ਬਾਹਰ ਨੂੰ ਆਉਣਾ, ਫਿਟਿੰਗ ਵਾਲਾ ਦਾ ਬਹਾਨਾ, ਕੋਈ ਲਮਕਣਾ ਬਹਾਨਾ ਨਹੀਂ।
ਅੱਛਾ, ਠੀਕ ਆ
ਤੇ ਇਹ ਦੁੱਧ ਸੇਵਾ ਕਰ ਲੈ, ਦੁੱਧ ਜਿੰਨਾ ਮਰਜ਼ੀ ਚੋਲੇ।
ਠੀਕ ਆ।
ਇਹ ਲਈ ਕਿਤੇ ਮਾੜਾ ਜਿਹਾ ਪੱਖੇ ਦਾ ਤੇ ਪਾਣੀ ਦਾ ਪ੍ਰਬੰਧ ਕਰਦੇ, ਦੁੱਧ ਦੁੱਧ ਹੀ ਦੁੱਧ ਆ।
ਤੇ ਇਹ ਵੇਚ ਕਿਉਂ ਦੇਣੀ ਆਪਾਂ?
ਇਹ ਵੀਰ ਜੀ ਅਸੀਂ ਰਹਿੰਦੇ ਸ਼ਹਿਰ ਥਾਂ 'ਚ।
ਹਾਂਜੀ।
ਇਹ ਸ਼ਹਿਰ ਦੇ ਵਿੱਚ ਅਸੀਂ ਘਰ ਦਾ ਦੁੱਧ ਪੀਣ ਗਿੱਝੇ ਹਾਂ।
ਹਾਂਜੀ।
ਤੇ ਸਾਡੇ ਕੋਲ ਜਦੋਂ ਇਹ ਤੋਕੜ ਹੋਈ ਤੇ ਇੱਕ ਅਸੀਂ ਲੈ ਆਂਦੀ।
ਅੱਛਾ।
ਅਸੀਂ ਇੱਕ ਹੀ ਰੱਖਦੇ ਹਾਂ।
ਅੱਛਾ, ਇੱਕੋ ਹੀ ਰੱਖਦੇ ਜੀ।
ਨਵੀਂ ਪੁਰਾਣੀ ਕਰ ਲੈਂਦੇ ਹਾਂ।
ਅੱਛਾ।
ਅਸੀਂ ਆਨਲਾਈਨ ਤੁਹਾਡੀ ਵੀਡੀਓ ਤੋਂ ਕਾਫੀ ਮੰਗਾਈਆਂ।
ਅੱਛਾ।
ਇਦਾਂ ਹੀ ਇੱਕ ਲੈ ਆਈਦੀ ਆ, ਜਦੋਂ ਇਹ ਉਹ ਤੋਕੜ ਹੋ ਗਈ ਉਹ ਵੇਚ ਦੇਈਦੀ, ਫੇਰ ਲੈ ਆਉਂਦੀ ਆ।
ਅੱਛਾ, ਜਦੋਂ ਹੁਣ ਉਹ ਤੋਕੜ ਹੋ ਗਈ ਫਿਰ ਇੱਕ ਸੱਜਰ ਲੈ ਆਉਣੀ ਆ।
ਹਾਂ, ਸਾਨੂੰ ਲਿਆਉਣੀ ਪੈਂਦੀ। ਹੁਣ ਸਾਡੇ ਤੋਂ ਵੱਛੀ ਵੀ ਇੱਕ ਤਿਆਰ ਆ ਨਾਲ, ਇੰਨੇ ਡੰਗਰ ਅਸੀਂ ਰੱਖ ਨਹੀਂ ਸਕਦੇ।
ਅੱਛਾ, ਵੱਛੀ। ਅੱਛਾ, ਇੱਕ ਆ ਇੰਨੀ ਕੁ ਜਗ੍ਹਾ ਆ, ਫਿਰ ਇੱਥੇ ਕੀ ਬੱਝਣੀਆਂ ਹੁੰਦੀਆਂ ਵਾ।
ਹਾਂਜੀ
ਇੱਕ ਗਾਂ ਆ ਜਿਹੜੀ ਉਹ ਅੰਦਰ ਬੰਨੀ ਆ, ਉਹਦੇ ਕੋਲ ਵੀ ਹੁਣ ਜਿਹੜਾ ਵਾ ਦੁੱਧ ਚੰਗਾ ਤਿਆਰ ਆ। ਉਹਦੇ ਕੋਲ ਵੀ ਹੁਣ ਵੀਰ ਜੀ 18-20 ਲੀਟਰ ਦੇ ਲਾਗੇ ਬੰਨੇ ਤੁਸੀਂ ਦੱਸਣ ਦੇ ਸੀ, ਕਹਿੰਦੇ ਸੀ ਹੈਗਾ ਵਾ।
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਡੰਗਰ ਅਸੀਂ ਵੀਰ ਜੀ ਕੋਈ ਵੀ ਨਹੀਂ ਮਾੜਾ ਲੈਂਦੇ, ਡੰਗਰ ਚੰਗਾ ਹੀ ਲੈਣਾ, ਐਵੇਂ ਉਹ ਕਤੀੜ ਖਾਣਾ ਨਹੀਂ ਖਰੀਦ ਕੇ।
ਅੱਛਾ, ਡੰਗਰ ਚੰਗਾ ਹੀ ਲਿਆਉਣਾ। ਠੀਕ ਹੈ ਜੀ।
ਆਹ
ਚਲੋ ਤੇ ਤੋਰ ਦਈਏ ਫਿਰ ਹਨਾ।
ਹਾਂਜੀ
ਉਹ ਵੀ ਕਹਿੰਦੇ ਕਿ ਜਦੋਂ ਫਿਰ ਇਹ ਤੋਕੜ ਹੋ ਗਈ ਛੱਡਤੀ ਸੀ, ਉਦੋਂ ਫਿਰ ਉਹ ਲਿਆਂਦੀ ਸੀ। ਤੋਰ ਦੋ ਉਧਰ ਨੂੰ, ਤੋਰ ਦੋ ਵੀਰ ਜੀ ਇੱਕ। ਬਾਕੀ ਆਹ ਸਾਰੀ ਡਾਇਮੰਡ ਕਲੋਨੀ ਆ ਤੇ ਆਹ ਤੁਸੀਂ ਉਧਰ ਜਿੰਨੇ ਵੀ ਭੀੜ ਦੇਖ ਸਕਦੇ ਜੇ, ਸਾਰੇ ਪਤੰਗਾਂ ਦਾ ਕੰਪੀਟੀਸ਼ਨ ਚੱਲਣ ਡਿਆ ਇੱਥੇ, ਮੁਕਾਬਲਾ ਜਿਹੜਾ ਉਹ ਸਾਰੇ ਵੀਰ ਪਤੰਗਾਂ ਉਡਾਉਣ ਵਾਲੇ ਹੀ ਆ ਜਿਹੜੇ ਉਹ ਉੱਥੇ ਸ਼ਰਤਾਂ ਲੱਗਦੀਆਂ ਇੱਥੇ ਪਤੰਗਾਂ ਦੀਆਂ ਜਿਹੜੀਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਿਹੜਾ। ਇੱਕ ਵਾਰ ਵੀਰ ਜੀ ਇੱਧਰ ਨੂੰ ਥੋੜੀ ਸਿੱਧੀ ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ ਤਾਂ ਆਪਾਂ। ਬਾਕੀ ਇੱਥੇ ਬਾਹਰ ਦੇ ਬੰਦੇ ਘੱਟ ਹੀ ਆਉਂਦੇ ਆ, ਉਹਦੇ ਕਰਕੇ ਥੋੜਾ ਸਾਡੇ ਤੋਂ ਡਰਦੀ ਵੀ ਆ। ਅਜੇ ਤਿਆਰ ਹੋਣੀ ਆ, ਚੰਗੀ ਆ। ਲੈ ਜਾਓ ਵੀਰ ਜੀ। ਅਜੇ ਆ ਸਾਰੇ ਢਿੱਲਾਂ ਢੁੱਲਾਂ ਵੱਟ ਵੁੱਟ ਕੱਢਣੇ ਆ ਇਹਨੇ। ਸ਼ਹਿਰ ਦੇ ਬਾਹਰ-ਬਾਹਰ ਵੀਰ ਜੀ ਉਹਨਾਂ ਨੇ ਪਸ਼ੂ ਰੱਖਿਆ ਤੇ ਆਪ ਵੀਰ ਜੀ ਹੁਣੀ ਸ਼ਹਿਰ ਦੇ ਵਿੱਚ ਉੱਥੇ ਰਹਿੰਦੇ ਤੇ ਬਾਹਰੋਂ ਜਦੋਂ ਫਿਰ ਆਉਣਾ ਹੁੰਦਾ ਵਾ ਤਾਂ ਕਰਕੇ ਫਿਰ ਜ਼ਿਆਦਾ ਪਸ਼ੂ ਸਾਂਭੇ ਵੀ ਨਹੀਂ ਜਾਂਦੇ। ਨਾਲੇ ਵੀਰ ਜੀ ਉਹਨਾਂ ਪਹਿਲਾਂ ਵੀ ਦੱਸਣ ਦੇ ਵੀ ਦੁੱਧ ਜਿਹੜਾ ਵਾ ਇੰਨਾ ਵੇਚਣ ਦਾ ਨਹੀਂ, ਆਪਣਾ ਘਰ ਵਾਸਤੇ ਨਾ ਰੱਖਣਾ ਹੁੰਦਾ ਤੇ ਉਹਦੇ ਕਰਕੇ ਫਿਰ ਦੁੱਧ ਵੀ ਜ਼ਿਆਦਾ ਹੋ ਜਾਂਦਾ ਵਾ, ਦੋ ਸੱਜਰਾਂ ਗਾਵਾਂ ਇੱਕੋ ਜਿਹੀਆਂ ਹੋ ਜਾਣ ਤੇ। ਤੇ ਇਹ ਵੀਰ ਜੀ ਉਹ ਤਰੈਰ ਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀ ਸਾਨੂੰ ਤੇ 24 ਪਲੱਸ ਦੀ ਆਸ ਹੀ ਆ।
ਅੱਛਾ,
ਹਾਂ, 26-27 ਲੀਟਰ ਤੇ ਮਾਮੂਲੀ ਦੋ।
ਤੇ ਹੈਗੀ ਵੀ ਥੋੜੀ ਜਰਸੀ ਕ੍ਰੋਸ ਚ ਹੀ ਆ, ਫੈਟ ਵੀ।
ਜਰਸੀ ਕ੍ਰਾਸ ਫੈਟ 4 ਤੋਂ ਅਸੀਂ ਲਾਗੇ ਡੇਅਰੀ ਤੇ ਪਾਉਂਦੇ ਰਹੇ।
ਅੱਛਾ, 4 ਫੈਟ ਆ ਜਾਂਦੀ ਹੈ।
4 ਫੈਟ ਆਉਂਦੀ ਰਹੀ ਇਹਦੀ, 4 2 4 1 3 8 ਤੋਂ ਸ਼ੁਰੂ ਹੋਈ, 4 2 4 3
ਅੱਛਾ ਅੱਛਾ, ਠੀਕ ਹੈ। ਇਹ ਹੈ ਕਿ ਚਲੋ ਇਹਦੇ ਬਾਰੇ ਕਿਸੇ ਨੇ ਕੁਝ ਵੀ ਪੁੱਛਣਾ ਤਾਂ ਤੁਹਾਨੂੰ ਫੋਨ ਲਾ ਕੇ ਪੁੱਛ ਸਕਦਾ ਹਨਾ।
ਜਦੋਂ ਮਰਜ਼ੀ ਲਾ ਲੈਣ ਜੀ। ਜੀ ਹਾਂ,
ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਕੋਈ ਫੋਨ ਲਾਵੇ ਸਹੀ।
ਅੱਛਾ, ਫੋਨ ਤੇ ਕਰ ਲਓ। ਠੀਕ ਹੈ, ਕੋਈ ਫੋਨ ਲਾ ਕੇ ਪੁੱਛ ਲੈਣਾ ਤੁਹਾਨੂੰ।
ਹਾਂਜੀ, ਫੋਨ ਲਾ ਕੇ ਪੁੱਛ ਲੈ, ਕੋਈ ਗੱਲ ਨਹੀਂ।
ਜਾਇਜ਼ ਹੀ ਰੱਖਣਾ ਫਿਰ।
ਹਾਂ ਜੈ ਜੀ ਵੀਰ ਜੀ।
ਠੀਕ ਆ, ਵੈਟ ਦੇ ਹਿਸਾਬ ਨਾਲ ਮੁੱਲ ਕੋਈ ਲਾਵੇ।
ਬਾਕੀ ਵੀਰ ਜੀ ਵੇਖਿਆ ਵੀ 26 ਕਿਲੋ ਦੁੱਧ ਦਊਗੀ, ਗਰੰਟੀ ਆ।
ਠੀਕ ਹੈ ਜੀ,
ਬਾਕੀ ਇਹ ਜੋ ਵੀ ਹੋਇਆ ਆਪਾਂ ਜਾਇਜ਼ ਹੀ ਰੇਟ ਕਰਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਕੋਈ ਵੀਰ ਆ ਕੇ ਇੱਥੇ ਆਪਣੀ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਬਾਕੀ ਜੇ ਹਰ ਵੀ ਦੇ ਕਿਸੇ ਫਾਰਮ ਵਾਲੇ ਕੋ ਹੁੰਦੀ ਨਾ,
ਹਾਂਜੀ,
ਇਹ ਗਾਂ ਕਿਤੇ ਦੀ ਕਿਤੇ ਹੋਣੀ, ਕਿਉਂਕਿ ਉਹਨਾਂ ਕੋਲ ਅਚਾਰ ਦੀ ਫੈਸਿਲਿਟੀਆਂ ਹੁੰਦੀਆਂ, ਸਾਡੇ ਕੋਲ ਨਹੀਂ।
ਠੀਕ ਆ। ਹਾਂਜੀ, ਨਾਲੇ ਇਹ ਆ ਨਾ ਤੁਹਾਡਾ ਘਰ ਵੀ ਵੱਖਰਾ ਹੈ ਤੇ ਪਸ਼ੂ ਵੱਖਰੇ ਆ, ਉਹਦੇ ਕਰਕੇ।
ਹਰ ਵੀ ਜੀ ਅਸੀਂ ਸਵੇਰੇ ਆਉਣਾ ਹੁੰਦਾ ਜਾਂ ਸ਼ਾਮੀ ਆਉਣਾ ਹੁੰਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਸਵੇਰੇ ਪੱਠੇ ਪਾ ਕੇ ਚੋ ਕੇ ਭੱਜ ਜਾਈਦਾ, ਸ਼ਾਮੀ ਆਈਦਾ ਫਿਰ।
ਬਹੁਤ।